ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਪੰਜਾਬ ਦੇ ਵਿੱਚ ਲੋਕ ਸਭਾ ਦੀਆਂ, ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਚਾਰ ਹਲਕਿਆਂ ਦੇ ਵਿੱਚ ਪਈਆਂ ਤੇ ਅੱਜ ਨਤੀਜੇ ਆ ਰਹੇ ਆ। ਉਹਨਾਂ ਦੇ ਵਿੱਚ ਆ ਚੱਬੇਵਾਲ, ਗਿੱਦੜਬਾਹਾ, ਬਰਨਾਲਾ ਤੇ ਡੇਰਾ ਬਾਬਾ ਨਾਨਕ। ਇਹ ਚਾਰ ਹਲਕਿਆਂ ਤੋਂ ਪੈ ਰਹੀਆਂ। ਚਾਰਾਂ ਦੇ ਵਿੱਚ ਜਿਹੜੀਆਂ ਗਿਣਤੀ ਅੱਜ ਹੋ ਰਹੀ ਆ, ਡੇਰਾ ਬਾਬਾ ਨਾਨਕ ਤੋਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਅੱਗੇ ਜਾ ਰਹੇ ਆ। ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਡਾਕਟਰ ਇਸ਼ਾਂਕ ਕੁਮਾਰ ਇਹ ਅੱਗੇ ਜਾ ਰਹੇ ਆ। ਗਿੱਦੜਬਾਹਾ ਤੋਂ ਹਰਦੀਪ ਸਿੰਘ ਢਿੱਲੋਂ ਆਮ ਆਦਮੀ ਪਾਰਟੀ ਦੇ ਅੱਗੇ ਜਾ ਰਹੇ ਆ ਤੇ ਬਰਨਾਲਾ ਤੋਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੁਲਦੀਪ ਸਿੰਘ ਢਿੱਲੋਂ, ਕਾਲਾ ਢਿੱਲੋਂ ਅੱਗੇ ਜਾ ਰਹੇ ਆ। ਯਾਨੀ ਚਾਰਾਂ ਹਲਕਿਆਂ ਦੇ ਵਿੱਚ ਹੈ ਜਿਹੜੀ ਉਹ ਵੋਟਾਂ ਦੀ ਗਿਣਤੀ ਮੁਕੰਮਲ ਹੋਣ ਵਾਲੀ ਆ। ਲਗਭਗ 4 4 5 5 6 6 ਦੇ ਕਰੀਬ ਹੋ ਚੁੱਕੇ ਆ ਤੇ 12 13 ਟੋਟਲ ਰਾਊਂਡ ਹੋਣੇ ਆ। ਚਾਰਾਂ ਦੀ ਜਿਹੜੀ ਸਥਿਤੀ ਹੈ ਇਸ ਵੇਲੇ ਲਗਭਗ ਸਪਸ਼ਟ ਹੋ ਚੁੱਕੀ ਆ। ਦੋ ਤੋਂ ਕਾਂਗਰਸ ਅੱਗੇ ਚੱਲ ਰਹੀ ਹੈ ਤੇ ਦੋ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੇ ਆ। ਤੁਸੀਂ ਸਾਨੂੰ ਕੁਮੈਂਟ ਕਰਕੇ ਪੁੱਛ ਸਕਦੇ ਹੋ ਕਿਹੜੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ, ਕਿੱਥੋਂ ਕਿੰਨੀਆਂ ਵੋਟਾਂ ਪਈਆਂ, ਉਹ ਸਾਨੂੰ ਤੁਸੀਂ ਪੁੱਛ ਸਕਦੇ ਹੋ। ਅਸੀਂ ਤੁਹਾਨੂੰ ਉਹ ਸਾਰੀ ਸਥਿਤੀ ਹੈ ਜਿਹੜੀ ਕਿ ਉੱਥੇ ਕੀ ਸਥਿਤੀ ਹੈ, ਕਿਸ ਹਲਕੇ ਦੀ ਕੀ ਸਥਿਤੀ ਹੈ, ਉਹ ਤੁਹਾਨੂੰ ਅਸੀਂ ਦੱਸਾਂਗੇ। ਸੋ ਚਾਰਾਂ ਹਲਕਿਆਂ ਦੀ ਜਿਹੜੀ ਸਥਿਤੀ ਆ ਉਹ ਲਗਭਗ ਸਪਸ਼ਟ ਹੋਣੀ ਹੋ ਚੁੱਕੀ ਆ। ਗਿੱਦੜਬਾਹਾ ਸਭ ਤੋਂ ਹੌਟ ਸੀਟ ਸੀ, ਜਿੱਥੇ ਇਹ ਕਿਹਾ ਜਾ ਰਿਹਾ ਸੀ ਕਿ ਦੇਖੋ ਕੌਣ ਕਿੱਧਰ ਜਾਂਦਾ, ਕਿ ਸਾਰਿਆਂ ਦੀਆਂ ਨਜ਼ਰਾਂ ਗਿੱਦੜਬਾਹਾ ਤੇ ਜ਼ਿਆਦਾ ਸੀ। ਬਰਨਾਲਾ ਕਿਉਂਕਿ ਮੁੱਖ ਮੰਤਰੀ ਦਾ ਹਲਕਾ, ਉਸ ਪਾਸੇ ਵੀ ਜ਼ਿਆਦਾ ਸੀ। ਚਾਰਾਂ ਹਲਕਿਆਂ ਤੋਂ ਇਸ ਵੇਲੇ ਜਿਹੜੀ ਸਥਿਤੀ ਆ ਉਹ ਆਉਣੀ ਸ਼ੁਰੂ ਹੋ ਗਈ ਆ। ਸਤਿ ਸ਼੍ਰੀ ਅਕਾਲ ਕਹਿ ਰਹੇ ਨੇ ਜੀਵਾ ਜੀ। ਜੀਵਾ ਜੀ ਗਿੱਦੜਬਾਹਾ ਬਾਰੇ ਪੁੱਛ ਰਹੇ ਨੇ। ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਅੱਗੇ ਚੱਲ ਰਹੇ ਨੇ ਜੀ ਇਸ ਵੇਲੇ ਜਿਹੜੀ ਹੁਣ ਦੀ ਸਥਿਤੀ ਆ। ਹੁਣ ਜਿਹੜੇ ਅਸੀਂ ਤੁਹਾਨੂੰ ਰਿਜ਼ਲਟ ਦੇਣੇ ਆ ਉਹ ਪੂਰੇ ਕੰਕਰੀਟ ਰਿਜ਼ਲਟ ਆ, ਉਹ ਔਨ the record ਸਟੀਕ ਰਿਜ਼ਲਟ ਆ, ਅਫੀਸ਼ੀਅਲ ਰਿਜ਼ਲਟ ਆ। ਉਹਦੇ ਵਿੱਚ ਕੋਈ ਵੀ ਰਿਜ਼ਲਟ ਆ ਜਿਹੜਾ ਅਸੀਂ ਤੁਹਾਨੂੰ ਉਹ ਨਹੀਂ ਦੇ ਰਹੇ ਕਿ ਜਿਹਦੇ 'ਚ ਤੁਸੀਂ ਕੋਈ ਇਹ ਅੰਦਾਜ਼ਾ ਲਾ ਸਕੋ ਕਿ ਕਿੱਥੋਂ। ਗਿੱਦੜਬਾਹੇ ਹਰਦੀਪ ਸਿੰਘ ਢਿੱਲੋਂ ਸਭ ਤੋਂ ਪਹਿਲਾਂ ਕਮੈਂਟ ਆਇਆ ਸੀ, ਪੁੱਛ ਰਹੇ ਸੀ ਗਿੱਦੜਬਾਹੇ ਬਾਰੇ ਕਿਉਂਕਿ ਹੌਟ ਸੀਟ ਗਿੱਦੜਬਾਹਾ।
ਉਹ ਅੱਗੇ ਚੱਲ ਰਹੇ ਨੇ। ਚੌਥਾ ਰਾਊਂਡ ਉੱਥੇ ਮੁਕੰਮਲ ਹੋ ਚੁੱਕਿਆ ਤੇ ਚੌਥੇ ਰਾਊਂਡ ਦੇ ਵਿੱਚ ਉੱਥੇ 5976 ਵੋਟਾਂ ਦੇ ਨਾਲ ਡਿੰਪੀ ਢਿੱਲੋਂ ਅੱਗੇ ਚੱਲ ਰਹੇ ਨੇ। ਪਿੱਛੇ ਪਿੱਛੇ ਉਹਨਾਂ ਦੇ ਅੰਮ੍ਰਿਤਾ ਵੜਿੰਗ ਚੱਲ ਰਹੇ ਨੇ ਤੇ ਉਸ ਤੋਂ ਪਿੱਛੇ ਮਨਪ੍ਰੀਤ ਬਾਦਲ। ਸੁਖਰਾਜ ਜਿਹੜੇ ਨੇ ਬੇਅਦਬੀ ਕਾਂਡ ਦੇ ਵਿੱਚ ਜਿਨ੍ਹਾਂ ਨੇ ਸੰਘਰਸ਼ ਹੋ ਰਿਹਾ ਸੀ, ਉਹ ਉਹਨਾਂ ਦੇ ਪਿੱਛੇ ਨੇ। ਉਹਨਾਂ ਨੂੰ 207 ਵੋਟਾਂ ਹੁਣ ਤੱਕ ਚੌਥੇ ਰਾਊਂਡ ਤੱਕ ਪਈਆਂ, ਉਹ ਵੀ ਪਿੱਛੇ ਪਿੱਛੇ ਚੱਲ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਹ ਕੈਂਡੀਡੇਟ ਸੀਗੇ। ਸੋ ਤੁਸੀਂ ਵੀ ਕਿਸੇ ਹਲਕੇ ਦਾ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕੁਮੈਂਟ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ ਕਿ ਇਸ ਹਲਕੇ ਦਾ ਕੀ ਹਾਲ ਆ, ਕਿਸ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪਈਆਂ, ਇਹ ਵੀ ਪੁੱਛ ਸਕਦੇ ਹੋ। ਅਸੀਂ ਤੁਹਾਨੂੰ ਤਾਜ਼ਾ ਰਿਜ਼ਲਟ ਆ ਜਿਹੜੇ ਉਹ ਦੇਵਾਂਗੇ। ਇਹ ਰਿਜ਼ਲਟ ਪੂਰੇ ਐਕੂਰੇਟ ਹੋਣਗੇ, ਅਫੀਸ਼ੀਅਲ ਹੋਣਗੇ। ਇਹਦੇ 'ਚ ਕੋਈ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਰਿਜ਼ਲਟ ਇਸ ਤਰ੍ਹਾਂ ਨਹੀਂ ਸੀਗਾ ਜਾਂ ਇਹ ਰਿਜ਼ਲਟ ਦੀ ਕਹਿ ਸਕਦੇ ਹੋ ਤੁਸੀਂ ਕਿ ਇਹ ਰਿਜ਼ਲਟ ਪੂਰੀ ਤਰ੍ਹਾਂ ਸਟੀਕ ਰਿਜ਼ਲਟ ਆ, ਅਫੀਸ਼ੀਅਲ ਰਿਜ਼ਲਟ ਆ। ਤਾਜ਼ਾ ਸਥਿਤੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕੀ ਤਾਜ਼ਾ ਸਥਿਤੀ ਹੈ, ਤੁਸੀਂ ਦੇਖ ਸਕਦੇ ਹੋ ਤਾਜ਼ਾ ਸਥਿਤੀ।